ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਪੇਸ਼ ਕਰ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਅਤੇ ਚੱਲ ਰਹੇ ਅਹਿਮ ਖੇਡ ਮੁਕਾਬਲਿਆਂ ਅਤੇ ਖੇਡ ਸਰਗਰਮੀਆਂ ਦਾ ਤਫਸੀਲੀ ਲੇਖਾ ਜੋਖਾ। ਨਾਲ ਦੀ ਨਾਲ ਤੁਹਾਨੂੰ ਦੱਸ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਵੱਡੇ ਕੌਮਾਂਤਰੀ ਖੇਡ ਟੂਰਨਾਮੈਂਟਾਂ ਦੇ ਤਾਜ਼ਾ ਨਤੀਜਿਆਂ ਦੀ ਸਾਰੀ ਜਾਣਕਾਰੀ, ਖਿਡਾਰੀਆਂ ਦੇ ਵੇਰਵੇ ਅਤੇ ਕੁਝ ਹੋਰ ਤਾਜ਼ਾ ਖੇਡ ਮਾਮਲਿਆਂ ਬਾਰੇ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਇਸ ਵਾਰ ਦਾ ਇਹ ਤਾਜ਼ਾ ਤਰੀਨ ਅੰਕ। ਪ੍ਰੋਗਰਾਮ ਦੇ ਸ਼ੁਰੂ ਵਿੱਚ ਗੱਲ ਕਰਦੇ ਹਾਂ ਬੀਤੇ ਦਿਨੀ ਮੁਕੰਮਲ ਹੋਏ ICC T20 cricket ਵਿਸ਼ਵ ਕੱਪ ਬਾਰੇ, ਜਿਸ ਵਿੱਚ ਭਾਰਤੀ ਕ੍ਰਿਕਟ ਟੀਮ ਨੇ ਇੱਕ ਰੋਮਾਂਚਕ ਫਾਈਨਲ ਮੁਕਾਬਲੇ ਵਿੱਚ ਦੱਖਣੀ ਅਫਰੀਕਾ ਨੂੰ ਹਰਾ ਕੇ ਲੰਮੇ ਅਰਸੇ ਬਾਅਦ ਵਿਸ਼ਵ ਕੱਪ ਜੇਤੂ ਬਣਨ ਦਾ ਮਾਣ ਹਾਸਲ ਕੀਤਾ। ਇਸ ਬੇਹੱਦ ਫਸਵੇਂ ਫਾਈਨਲ ਮੈਚ ਦੇ 5 ਓਵਰ ਬਾਕੀ ਰਹਿੰਦਿਆਂ ਦੱਖਣੀ ਅਫਰੀਕਾ ਦੀ ਜਿੱਤ ਲਗਭਗ ਤੈਅ ਨਜ਼ਰ ਆ ਰਹੀ ਸੀ, ਪਰ ਐਨ ਮੌਕੇ ਉੱਤੇ ਪਾਸਾ ਪਲਟਿਆ। ਲਗਾਤਾਰ ਵਿਕਟਾਂ ਡਿੱਗਣ ਕਰਕੇ ਦੱਖਣੀ ਅਫਰੀਕਾ ਦੀ ਟੀਮ ਅਜਿਹਾ ਲੜਖੜਾਈ ਕਿ ਵਿਸ਼ਵ ਕੱਪ ਦਾ ਖਿਤਾਬ ਭਾਰਤੀ ਕ੍ਰਿਕਟ ਟੀਮ ਦੀ ਝੋਲੀ ਆ ਪਿਆ। ਭਾਰਤੀ ਗੇਂਦਬਾਜ਼ਾਂ ਨੇ ਮੈਚ ਦੇ ਅਖੀਰਲੇ ਪਲਾਂ ਦੌਰਾਨ ਦੱਖਣੀ ਅਫਰੀਕਾ ਦੇ ਬੱਲੇਬਾਜ਼ਾਂ ਉੱਤੇ ਅਜਿਹਾ ਦਬਾਅ ਬਣਾਇਆ ਜਿਸ ਨੂੰ ਉਹ ਝੱਲ ਨਹੀਂ ਸਕੇ ਅਤੇ ਭਾਰਤ ਨੇ ਇਹ ਮੈਚ ਅਤੇ ਵਿਸ਼ਵ ਕੱਪ ਦਾ ਖਿਤਾਬ ਅਜੇਤੂ ਰਹਿੰਦੇ ਹੋਏ ਜਿੱਤ ਲਿਆ। ਇਸ ਮੈਚ ਵਿੱਚ ਭਾਰਤ ਨੇ ਵਿਰਾਟ ਕੋਹਲੀ ਦੇ ਅਰਧ ਸੈਂਕੜੇ ਮਗਰੋਂ ਤੇਜ਼ ਗੇਂਦਬਾਜ਼ਾਂ ਅਰਸ਼ਦੀਪ ਸਿੰਘ, ਜਸਪ੍ਰੀਤ ਬੁਮਰਾਹ ਅਤੇ ਹਾਰਦਿਕ ਪਾਂਡਿਆ ਦੀ ਸ਼ਾਨਦਾਰ ਗੇਂਦਬਾਜ਼ੀ ਸਦਕਾ 17 ਸਾਲਾਂ ਬਾਅਦ ਇੱਕ ਵਾਰ ਫੇਰ T20 cricket ਵਿਸ਼ਵ ਕੱਪ ਖਿਤਾਬ ਆਪਣੇ ਨਾਂ ਕਰ ਲਿਆ। ਭਾਰਤੀ ਕ੍ਰਿਕਟ ਟੀਮ ਨੇ ਪਹਿਲੀ ਵਾਰ ਫਾਈਨਲ ਵਿੱਚ ਪਹੁੰਚੀ ਦੱਖਣੀ ਅਫਰੀਕਾ ਦੀ ਟੀਮ ਨੂੰ 7 ਦੌੜਾਂ ਦੇ ਫਰਕ ਨਾਲ ਹਰਾ ਕੇ ਖਿਤਾਬੀ ਜਿੱਤ ਹਾਸਲ ਕੀਤੀ। ਗੇਂਦਬਾਜ਼ ਜਸਪ੍ਰੀਤ ਬੁਮਰਾਹ ਨੂੰ ਉਸ ਦੇ ਸ਼ਾਨਦਾਰ ਪ੍ਰਦਰਸ਼ਨ ਬਦਲੇ ਪਲੇਅਰ ਆਫ the tournament ਚੁਣਿਆ ਗਿਆ। ਇਸ ਟੂਰਨਾਮੈਂਟ ਵਿੱਚ 8 ਮੈਚਾਂ ਦੌਰਾਨ ਜਸਪ੍ਰੀਤ ਬੁਮਰਾਹ ਨੇ 8.27 ਦੀ ਔਸਤ ਨਾਲ ਕੁੱਲ 15 ਵਿਕਟਾਂ ਹਾਸਲ ਕੀਤੀਆਂ। ਫਾਈਨਲ ਵਿੱਚ ਉਸਨੇ 18 ਦੌੜਾਂ ਦੇ ਕੇ 2 ਵਿਕਟਾਂ ਹਾਸਲ ਕੀਤੀਆਂ। ਇਸ ਤਰ੍ਹਾਂ ਭਾਰਤ ਦੇ ਬੱਲੇਬਾਜ਼ ਵਿਰਾਟ ਕੋਹਲੀ ਨੂੰ ਫਾਈਨਲ ਮੈਚ the player of the match ਚੁਣਿਆ ਗਿਆ ਅਤੇ ਵਿਰਾਟ ਕੋਹਲੀ ਦੀ ਪਾਰੀ ਫਾਈਨਲ ਮੈਚ ਵਿੱਚ ਕਾਫੀ ਅਹਿਮ ਸਾਬਤ ਹੋਈ।
ਭਾਰਤੀ ਕ੍ਰਿਕਟ ਟੀਮ ਨੇ 17 ਸਾਲ ਪਹਿਲਾਂ ਸਾਲ 2007 ਵਿੱਚ ਮਹਿੰਦਰ ਸਿੰਘ ਧੋਨੀ ਦੀ ਅਗਵਾਈ ਵਿੱਚ ਪਹਿਲੀ ਵਾਰ T20 cricket ਵਿਸ਼ਵ ਕੱਪ ਜਿੱਤਿਆ ਸੀ, ਜਦਕਿ ਸਾਲ 2013 ਵਿੱਚ ਚੈਂਪੀਅਨਸ ਟਰਾਫੀ ਜਿੱਤਣ ਮਗਰੋਂ 11 ਸਾਲਾਂ ਬਾਅਦ ਭਾਰਤੀ ਟੀਮ ਦਾ ਇਹ ਪਹਿਲਾ ICC ਖਿਤਾਬ ਸਾਬਤ ਹੋਇਆ। ਇਸ ਨਾਲ ਹੀ ਭਾਰਤ ਦੋ ਵਾਰ T20 cricket ਵਿਸ਼ਵ ਕੱਪ ਜਿੱਤਣ ਵਾਲਾ ਤੀਜਾ ਮੁਲਕ ਬਣ ਗਿਆ। ਇਸ ਤੋਂ ਪਹਿਲਾਂ ਵੈਸਟ ਇੰਡੀਜ਼ 2012 ਅਤੇ 2016 ਵਿੱਚ ਅਤੇ ਇੰਗਲੈਂਡ 2010 ਅਤੇ 2022 ਦੋ ਵਾਰ T20 ਦਾ ਵਿਸ਼ਵ ਕੱਪ ਖਿਤਾਬ ਆਪਣੇ ਨਾਂ ਕਰ ਚੁੱਕੇ ਨੇ। ਦੱਖਣੀ ਅਫਰੀਕਾ ਦੀ ਟੀਮ ਵੀ ਇਸ ਸਮੁੱਚੇ ਟੂਰਨਾਮੈਂਟ ਦੌਰਾਨ ਅਜੇਤੂ ਰਹੀ ਅਤੇ ਫਾਈਨਲ ਵਿੱਚ ਆ ਕੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤੀ ਕ੍ਰਿਕਟ ਟੀਮ ਦੀ ਇਸ ਜਿੱਤ ਦੇ ਕੁਝ ਹੋਰ ਪਹਿਲੂਆਂ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ। ਭਾਰਤ ਦੇ ਚੈਂਪੀਅਨ ਬਣਦੇ ਸਾਰ ਵਿਰਾਟ ਕੋਹਲੀ ਅਤੇ ਰੋਹਿਤ ਸ਼ਰਮਾ ਨੇ ਅੰਤਰਰਾਸ਼ਟਰੀ T20 cricket ਤੋਂ ਸੰਨਿਆਸ ਦਾ ਵੱਡਾ ਫੈਸਲਾ ਲੈ ਕੇ ਪ੍ਰਸ਼ੰਸਕਾਂ ਨੂੰ ਹੈਰਾਨ ਕਰ ਦਿੱਤਾ। ਹਾਲਾਂਕਿ ਇਹ ਦੋਹੇ ਸਟਾਰ ਖਿਡਾਰੀ ਇੱਕ ਰੋਜ਼ਾ ਕ੍ਰਿਕਟ, ਟੈਸਟ ਮੈਚ ਕ੍ਰਿਕਟ ਅਤੇ IPL ਖੇਡਦੇ ਰਹਿਣਗੇ। ਇਸੇ ਤਰ੍ਹਾਂ ਰਵਿੰਦਰ ਜਡੇਜਾ ਨੇ ਵੀ ਕੌਮਾਂਤਰੀ T20 cricket ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਇਸ ਜਿੱਤ ਨਾਲ ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਰੋਹਿਤ ਸ਼ਰਮਾ ਦਾ ਨਾਂ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ। ਇਸ ਦੌਰਾਨ ਰੋਹਿਤ ਸ਼ਰਮਾ ਨੇ ਇੱਕ ਨਹੀਂ ਸਗੋਂ ਤਿੰਨ ਵਿਸ਼ਵ ਰਿਕਾਰਡ ਤੋੜੇ। ਆਓ ਜਾਣਦੇ ਹਾਂ ਇਹਨਾਂ ਰਿਕਾਰਡਾਂ ਬਾਰੇ। ਰੋਹਿਤ ਸ਼ਰਮਾ T20 cricket ਵਿੱਚ 50 ਮੈਚ ਬਤੌਰ ਕਪਤਾਨ ਜਿੱਤਣ ਵਾਲੇ ਦੁਨੀਆ ਦੇ ਪਹਿਲੇ ਕਪਤਾਨ ਬਣ ਗਏ ਨੇ। ਸਾਲ 2021 ਵਿੱਚ ਰੋਹਿਤ ਸ਼ਰਮਾ ਨੂੰ ਕਪਤਾਨ ਬਣਾਇਆ ਗਿਆ ਅਤੇ ਉਦੋਂ ਤੋਂ ਉਹਨਾਂ ਨੇ ਕੁੱਲ 61 ਮੈਚਾਂ ਵਿੱਚ ਭਾਰਤ ਦੀ ਕਪਤਾਨੀ ਕੀਤੀ, ਜਿਸ ਵਿੱਚੋਂ 50 ਮੈਚਾਂ ਵਿੱਚ ਟੀਮ ਨੇ ਜਿੱਤ ਹਾਸਲ ਕੀਤੀ। ਇਸ ਤਰ੍ਹਾਂ ਭਾਰਤ ਦੀ ਜਿੱਤ ਦੀ ਪ੍ਰਤੀਸ਼ਤ ਵੀ ਕਾਫੀ ਉੱਚੀ ਬਣਦੀ ਹੈ। ਰੋਹਿਤ ਸ਼ਰਮਾ ਦੀ ਕਪਤਾਨੀ ਵਿੱਚ T20 ਵਿਸ਼ਵ ਕੱਪ 2024 ਦੇ ਫਾਈਨਲ ਵਿੱਚ ਭਾਰਤ ਦੀ ਖਿਤਾਬੀ ਜਿੱਤ ਸਭ ਤੋਂ ਵੱਡੀ ਜਿੱਤ ਸਾਬਤ ਹੋਈ। ਰੋਹਿਤ ਸ਼ਰਮਾ ਨੇ ਭਾਰਤੀ ਖਿਡਾਰੀ ਵਜੋਂ ਦੋ ਵਾਰ T20 cricket ਵਿਸ਼ਵ ਕੱਪ ਦਾ ਖਿਤਾਬ ਵੀ ਜਿੱਤਿਆ। ਸਾਲ 2007 ਵਿੱਚ ਰੋਹਿਤ ਸ਼ਰਮਾ ਮਹਿੰਦਰ ਸਿੰਘ ਧੋਨੀ ਦੀ ਕਪਤਾਨੀ ਵਾਲੀ ਵਿਸ਼ਵ ਕੱਪ ਜਿੱਤਣ ਵਾਲੀ ਭਾਰਤੀ ਟੀਮ ਦਾ ਹਿੱਸਾ ਸੀ, ਜਿਸ ਨੇ ਪਹਿਲਾ T20 cricket ਵਿਸ਼ਵ ਕੱਪ ਜਿੱਤਿਆ ਸੀ।
ਰੋਹਿਤ ਸ਼ਰਮਾ ਦੀ ਕਪਤਾਨੀ ਵਾਲੀ ਭਾਰਤੀ ਕ੍ਰਿਕਟ ਟੀਮ ਕੋਈ ਮੈਚ ਹਾਰੇ ਬਿਨਾਂ T20 ਵਿਸ਼ਵ ਕੱਪ ਜਿੱਤਣ ਵਾਲੀ ਪਹਿਲੀ ਟੀਮ ਵੀ ਬਣ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਭਾਰਤ ਨੇ ਪਿਛਲੀ ਵਾਰ ਯਾਨੀ ਕਿ ਸਾਲ 2007 ਵਿੱਚ T20 ਵਿਸ਼ਵ ਕੱਪ ਜਿੱਤਿਆ ਸੀ ਤਾਂ ਉਦੋਂ ਗਰੁੱਪ ਮੈਚ ਵਿੱਚ ਭਾਰਤ ਨੂੰ ਨਿਊਜ਼ੀਲੈਂਡ ਤੋਂ 10 ਦੌੜਾਂ ਦੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਇਸ ਵਾਰ ਭਾਰਤੀ ਟੀਮ ਨੇ ਇਤਿਹਾਸ ਰਚਦੇ ਹੋਏ ਅਜੇਤੂ ਰਹਿੰਦੇ ਹੋਏ ਖਿਤਾਬ ਜਿੱਤਿਆ। ਇਸ ਵੱਡੀ ਜਿੱਤ ਨਾਲ ਭਾਰਤੀ ਕ੍ਰਿਕਟ ਟੀਮ ਦੇ ਕੋਚ ਰਾਹੁਲ ਦਰਾਵਿੜ ਦਾ ਕਾਰਜਕਾਲ ਵੀ ਮੁਕੰਮਲ ਹੋ ਗਿਆ ਅਤੇ ਜਲਦੀ ਹੀ ਭਾਰਤੀ ਟੀਮ ਦੇ ਨਵੇਂ ਕੋਚ ਦਾ ਐਲਾਨ ਵੀ ਕੀਤਾ ਜਾਵੇਗਾ। ਜਰਮਨੀ ਵਿਖੇ ਚੱਲ ਰਹੇ UEFA Euro Cup football tournament ਦੇ ਦੂਜੇ ਗੇੜ ਦੇ ਮੁਕਾਬਲੇ ਵੀ ਤੇਜ਼ੀ ਨਾਲ ਮੁਕੰਮਲ ਹੋ ਗਏ ਨੇ ਅਤੇ ਹੁਣ ਕੁਆਟਰ ਫਾਈਨਲ ਮੈਚ ਸ਼ੁਰੂ ਹੋਣ ਲਈ ਤਿਆਰ ਨੇ। ਨੌਕਆਊਟ ਗੇੜ ਵਿੱਚ ਕਈ ਹੈਰਾਨ ਕਰਨ ਵਾਲੇ ਨਤੀਜੇ ਵੀ ਸਾਹਮਣੇ ਆਏ ਅਤੇ ਦੋ ਵੱਡੀਆਂ ਟੀਮਾਂ ਟੂਰਨਾਮੈਂਟ ਤੋਂ ਬਾਹਰ ਹੋ ਗਈਆਂ। ਸਵਿਟਜ਼ਰਲੈਂਡ ਦੀ ਟੀਮ ਨੇ ਸਭ ਨੂੰ ਹੈਰਾਨ ਕਰਦੇ ਹੋਏ ਮੌਜੂਦਾ ਯੂਰੋ ਚੈਂਪੀਅਨ ਇਟਲੀ ਦੀ ਟੀਮ ਨੂੰ 2-0 ਨਾਲ ਹਰਾ ਕੇ ਯੂਰੋ ਤੋਂ ਬਾਹਰ ਕਰ ਦਿੱਤਾ, ਜਦਕਿ ਫਰਾਂਸ ਦੀ ਟੀਮ ਨੇ ਤਾਕਤਵਰ ਮੰਨੀ ਜਾਂਦੀ ਬੈਲਜੀਅਮ ਦੀ ਟੀਮ ਨੂੰ ਇੱਕ ਨਜ਼ਦੀਕੀ ਮੁਕਾਬਲੇ ਵਿੱਚ 1-0 ਦੇ ਫਰਕ ਨਾਲ ਹਰਾ ਕੇ ਕੁਆਟਰ ਫਾਈਨਲ ਵਿੱਚ ਥਾਂ ਬਣਾਈ, ਜਦਕਿ ਬੈਲਜੀਅਮ ਦੀ ਟੀਮ ਬਾਹਰ ਹੋ ਗਈ। ਮੇਜ਼ਬਾਨ ਦੇਸ਼ ਜਰਮਨੀ ਅਤੇ ਸਪੇਨ ਨੇ ਆਪੋ ਆਪਣੇ ਮੈਚ ਕਾਫੀ ਆਸਾਨੀ ਨਾਲ ਜਿੱਤਦੇ ਹੋਏ ਅਗਲੇ ਗੇੜ ਯਾਨੀ ਕਿ ਕੁਆਟਰ ਫਾਈਨਲ ਵਿੱਚ ਪ੍ਰਵੇਸ਼ ਕੀਤਾ, ਜਦਕਿ ਪੁਰਤਗਾਲ ਅਤੇ ਇੰਗਲੈਂਡ ਨੂੰ ਆਪੋ ਆਪਣੇ ਮੈਚ ਜਿੱਤਣ ਲਈ ਕਾਫੀ ਮੁਸ਼ੱਕਤ ਕਰਨੀ ਪਈ ਅਤੇ ਦੋਹੇ ਟੀਮਾਂ ਮੈਚ ਦੇ ਅਖੀਰਲੇ ਪਲਾਂ ਦੌਰਾਨ ਕਾਫੀ ਜੱਦੋ-ਜਹਿਦ ਕਰਨ ਉਪਰੰਤ ਮੁਸ਼ਕਲ ਨਾਲ ਅਗਲੇ ਗੇੜ ਵਿੱਚ ਪਹੁੰਚੀਆਂ। ਇਸ ਦਰਮਿਆਨ ਨੈਦਰਲੈਂਡਸ ਨੇ ਰੋਮੇਨੀਆ ਨੂੰ ਹਰਾ ਕੇ ਕੁਆਟਰ ਫਾਈਨਲ ਵਿੱਚ ਆਪਣੀ ਥਾਂ ਪੱਕੀ ਕੀਤੀ। ਹੁਣ ਕੁਆਟਰ ਫਾਈਨਲ ਦੇ ਵਿੱਚ ਕਾਫੀ ਤਕੜੇ ਮੁਕਾਬਲੇ ਹੋਣ ਦੀ ਸੰਭਾਵਨਾ ਹੈ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਤੇ ਸਪੇਨ ਦਾ ਮੁਕਾਬਲਾ ਮੇਜ਼ਬਾਨ ਜਰਮਨੀ ਦੇ ਨਾਲ ਹੋਵੇਗਾ, ਪੁਰਤਗਾਲ ਦਾ ਮੁਕਾਬਲਾ ਫਰਾਂਸ ਦੇ ਨਾਲ ਅਤੇ ਇੰਗਲੈਂਡ ਦਾ ਮੈਚ ਸਵਿਟਜ਼ਰਲੈਂਡ ਦੇ ਨਾਲ ਖੇਡਿਆ ਜਾਵੇਗਾ। ਠੀਕ ਇਸੇ ਸਮੇਂ ਦੱਖਣ ਅਮਰੀਕੀ ਮਹਾਂਦੀਪ ਵਾਲੇ ਪਾਸੇ ਕੋਪਾ ਅਮਰੀਕਾ ਫੁੱਟਬਾਲ ਟੂਰਨਾਮੈਂਟ ਵੀ ਚੱਲ ਰਿਹਾ ਹੈ ਅਤੇ ਉੱਥੇ ਵੀ ਕਾਫੀ ਵਧੀਆ ਫੁੱਟਬਾਲ ਦਾ ਮੁਜ਼ਾਹਰਾ ਹੋ ਰਿਹਾ ਹੈ। ਉੱਥੋਂ ਦੇ ਤਾਜ਼ਾ ਨਤੀਜਿਆਂ ਦੀ ਗੱਲ ਕਰੀਏ ਤਾਂ ਤਾਜ਼ਾ ਮੈਚਾਂ ਵਿੱਚ ਮੇਜ਼ਬਾਨ ਅਮਰੀਕਾ ਦੀ ਟੀਮ ਯੂਰੂਗੁਆਏ ਹੱਥੋਂ 1-0 ਦੀ ਵਿਵਾਦਿਤ ਹਾਰ ਤੋਂ ਬਾਅਦ ਖਿਤਾਬ ਦੀ ਦੌੜ ਵਿੱਚੋਂ ਬਾਹਰ ਹੋ ਗਈ, ਜਦਕਿ ਕੈਨੇਡਾ ਦੀ ਟੀਮ ਕੁਆਟਰ ਫਾਈਨਲ ਤੱਕ ਪਹੁੰਚਣ ਵਿੱਚ ਕਾਮਯਾਬ ਹੋਈ, ਜਿੱਥੇ ਉਹਨਾਂ ਦਾ ਮੁਕਾਬਲਾ ਵੈਨੇਜ਼ੁਏਲਾ ਦੀ ਟੀਮ ਨਾਲ ਹੋਵੇਗਾ।
ਸਟਾਰ ਖਿਡਾਰੀ ਲਿਓਨਲ ਮੈਸੀ ਦੀ ਮੌਜੂਦਗੀ ਵਾਲੀ ਮੌਜੂਦਾ ਜੇਤੂ ਟੀਮ ਅਰਜਨਟੀਨਾ ਐਕੁਆਡੋਰ ਦੇ ਨਾਲ ਕੁਆਟਰ ਫਾਈਨਲ ਖੇਡੇਗੀ, ਜਦਕਿ ਪਨਾਮਾ ਦੇਸ਼ ਦੀ ਟੀਮ ਸਭ ਨੂੰ ਹੈਰਾਨ ਕਰਦੇ ਹੋਏ ਇਸ ਗੇੜ ਤੱਕ, ਯਾਨੀ ਕਿ ਕੁਆਟਰ ਫਾਈਨਲ ਤੱਕ ਪਹੁੰਚ ਗਈ ਹੈ। ਇਸੇ ਤਰ੍ਹਾਂ ਇੱਕ ਹੋਰ ਤਾਕਤਵਰ ਟੀਮ ਯੂਰੂਗੁਆਏ ਐਤਵਾਰ ਨੂੰ ਆਪਣਾ ਕੁਆਟਰ ਫਾਈਨਲ ਮੈਚ ਖੇਡੇਗੀ। ਕੁਆਟਰ ਫਾਈਨਲ ਮੈਚ ਭਾਰਤੀ ਸਮੇਂ ਮੁਤਾਬਕ ਸਵੇਰੇ 6:30 ਵਜੇ ਖੇਡੇ ਜਾਣੇ ਨੇ। ਜੁਲਾਈ ਦਾ ਮਹੀਨਾ ਸ਼ੁਰੂ ਹੁੰਦੇ ਸਾਰ ਓਲੰਪਿਕ ਖੇਡਾਂ ਦੀ ਗੱਲ ਵੀ ਹੋਣ ਲੱਗ ਪਈ ਹੈ ਅਤੇ ਭਾਰਤੀ ਹਾਕੀ ਟੀਮ ਦੀਆਂ ਤਿਆਰੀਆਂ ਵੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਇਸ ਤੋਂ ਪਹਿਲਾਂ ਬੀਤੇ ਦਿਨੀ ਹਾਕੀ ਇੰਡੀਆ ਨੇ ਪੈਰਿਸ ਓਲੰਪਿਕ ਖੇਡਾਂ ਲਈ 16 ਮੈਂਬਰੀ ਭਾਰਤੀ ਪੁਰਸ਼ ਟੀਮ ਦਾ ਐਲਾਨ ਕਰ ਦਿੱਤਾ, ਜਿਸ ਤਹਿਤ ਹਰਮਨਪ੍ਰੀਤ ਸਿੰਘ ਨੂੰ ਕਪਤਾਨ ਅਤੇ ਹਾਰਦਿਕ ਸਿੰਘ ਨੂੰ ਟੀਮ ਦਾ ਉਪ ਕਪਤਾਨ ਨਿਯੁਕਤ ਕੀਤਾ ਗਿਆ। ਪੈਰਿਸ ਓਲੰਪਿਕ ਖੇਡਾਂ ਵਿੱਚ ਭਾਰਤ ਨੂੰ ਗਰੁੱਪ B ਵਿੱਚ ਰੱਖਿਆ ਗਿਆ ਹੈ, ਜਿਸ ਵਿੱਚ ਮੌਜੂਦਾ champion Belgium, Australia, Argentina, New Zealand ਅਤੇ ਆਇਰਲੈਂਡ ਸ਼ਾਮਲ ਨੇ। ਪੈਰਿਸ ਓਲੰਪਿਕ ਖੇਡਾਂ ਦੇ ਨੇਮ ਮੁਤਾਬਕ ਹਰੇਕ ਪੂਲ ਦੀ ਅੰਕ ਸੂਚੀ ਵਿੱਚ ਸਿਖਰਲੀਆਂ 4 ਟੀਮਾਂ ਕੁਆਟਰ ਫਾਈਨਲ ਵਿੱਚ ਪਹੁੰਚ ਜਾਣਗੀਆਂ। ਭਾਰਤੀ ਹਾਕੀ ਟੀਮ 27 ਜੁਲਾਈ ਨੂੰ ਨਿਊਜ਼ੀਲੈਂਡ ਖਿਲਾਫ ਆਪਣੀ ਮੁਹਿੰਮ ਦੀ ਸ਼ੁਰੂਆਤ ਕਰੇਗੀ ਅਤੇ ਇਸ ਤੋਂ ਬਾਅਦ 29 ਜੁਲਾਈ ਨੂੰ ਅਰਜਨਟੀਨਾ ਨਾਲ ਭਾਰਤ ਦਾ ਮੁਕਾਬਲਾ ਹੋਵੇਗਾ। ਇਸ ਤੋਂ ਬਾਅਦ ਭਾਰਤ 30 ਜੁਲਾਈ ਨੂੰ ਆਇਰਲੈਂਡ, 1 ਅਗਸਤ ਨੂੰ ਬੈਲਜੀਅਮ ਅਤੇ 2 ਅਗਸਤ ਨੂੰ ਆਸਟ੍ਰੇਲੀਆ ਦੇ ਨਾਲ ਆਪਣੇ ਮੈਚ ਖੇਡੇਗਾ। ਕ੍ਰਿਕਟ ਦੀ ਖੇਡ ਵਿੱਚ ਇੱਕ ਬਹੁਤ ਹੀ ਚਰਚਿਤ ਖਿਡਾਰੀ ਨੇ ਸੰਨਿਆਸ ਦਾ ਐਲਾਨ ਕੀਤਾ, ਜਿਸ ਦੀ ਕੌਮਾਂਤਰੀ ਪੱਧਰ ਉੱਤੇ ਕਾਫੀ ਚਰਚਾ ਹੋਈ ਹੈ। ਆਸਟ੍ਰੇਲੀਆ ਦੇ ਸਲਾਮੀ ਬੱਲੇਬਾਜ਼ ਡੇਵਿਡ ਵਾਰਨਰ ਨੇ ਕੌਮਾਂਤਰੀ ਕ੍ਰਿਕਟ ਤੋਂ ਪੂਰਨ ਸੰਨਿਆਸ ਲੈ ਲਿਆ। ਡੇਵਿਡ ਵਾਰਨਰ ਦੇ 15 ਸਾਲ ਲੰਮੇ ਖੇਡ ਜੀਵਨ ਦਾ T20 ਵਿਸ਼ਵ ਕੱਪ ਵਿੱਚ ਅਫਗਾਨਿਸਤਾਨ ਦੀ ਬੰਗਲਾਦੇਸ਼ ਉੱਤੇ ਜਿੱਤ ਨਾਲ ਨਿਰਾਸ਼ਾ ਵਾਲਾ ਅੰਜਾਮ ਆਇਆ, ਕਿਉਂਕਿ ਅਫਗਾਨਿਸਤਾਨ ਦੀ ਜਿੱਤ ਨਾਲ ਆਸਟ੍ਰੇਲੀਆ ਵਿਸ਼ਵ ਕੱਪ ਦੇ ਸੈਮੀਫਾਈਨਲ ਵਿੱਚ ਜਗ੍ਹਾ ਬਣਾਉਣ ਵਿੱਚ ਨਾਕਾਮ ਰਿਹਾ ਸੀ ਅਤੇ ਅਫਗਾਨਿਸਤਾਨ ਦੀ ਜਿੱਤ ਦੇ ਨਾਲ ਆਸਟ੍ਰੇਲੀਆ ਵਿਸ਼ਵ ਕੱਪ ਤੋਂ ਬਾਹਰ ਹੋ ਗਿਆ ਸੀ। ਡੇਵਿਡ ਵਾਰਨਰ ਨੇ 110 ਮੈਚਾਂ ਵਿੱਚ 33.43 ਦੀ ਔਸਤ ਨਾਲ 3277 ਦੌੜਾਂ ਬਣਾ ਕੇ ਆਸਟ੍ਰੇਲੀਆ ਲਈ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਅਤੇ ਦੁਨੀਆ ਦੇ 7ਵੇਂ ਸਭ ਤੋਂ ਸਫਲ ਬੱਲੇਬਾਜ਼ ਵਜੋਂ T20 cricket ਤੋਂ ਸੰਨਿਆਸ ਲਿਆ ਹੈ।
ਡੇਵਿਡ ਵਾਰਨਰ ਨੇ ਕ੍ਰਿਕਟ ਦੀ ਖੇਡ ਦੇ ਸਭ ਤੋਂ ਛੋਟੇ ਸਰੂਪ ਯਾਨੀ ਕਿ T20 ਵਿੱਚ ਇੱਕ ਸੈਂਕੜਾ ਅਤੇ 28 ਅਰਧ ਸੈਂਕੜੇ ਲਾਏ। ਇਸੇ ਤਰ੍ਹਾਂ 112 ਟੈਸਟ ਮੈਚਾਂ ਵਿੱਚ 26 ਸੈਂਕੜਿਆਂ ਅਤੇ 27 ਅਰਧ ਸੈਂਕੜਿਆਂ ਦੀ ਮਦਦ ਨਾਲ ਡੇਵਿਡ ਵਾਰਨਰ ਨੇ 44.59 ਦੀ ਔਸਤ ਨਾਲ 8786 ਦੌੜਾਂ ਬਣਾਈਆਂ, ਜਦਕਿ 161 ਇੱਕ ਰੋਜ਼ਾ ਮੈਚਾਂ ਵਿੱਚ ਉਸਨੇ 45.30 ਦੀ ਔਸਤ ਨਾਲ ਕੁੱਲ 6932 ਦੌੜਾਂ ਬਣਾਈਆਂ, ਜਿਨ੍ਹਾਂ ਵਿੱਚ 22 ਸੈਂਕੜੇ ਅਤੇ 23 ਅਰਧ ਸੈਂਕੜੇ ਵੀ ਸ਼ਾਮਲ ਨੇ। ਇਸ ਤੋਂ ਬਾਅਦ ਹੁਣ ਜਾਣਕਾਰੀ ਹਾਸਲ ਕਰਦੇ ਹਾਂ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੀ, ਜਿਸ ਨੇ ਪਿਛਲੇ ਦਿਨਾਂ ਦੌਰਾਨ ਆਪਣੇ ਘਰੇਲੂ ਮੈਦਾਨਾਂ ਉੱਤੇ ਦੱਖਣੀ ਅਫਰੀਕਾ ਦੇ ਖਿਲਾਫ ਲੜੀ ਖੇਡੀ ਅਤੇ ਇੱਕ ਤੋਂ ਬਾਅਦ ਇੱਕ ਕਈ ਵੱਡੇ ਰਿਕਾਰਡ ਬਣਾ ਦਿੱਤੇ। ਇੱਕ ਰੋਜ਼ਾ ਮੈਚਾਂ ਦੀ ਲੜੀ ਦੇ ਸਮਾਪਤ ਹੋਣ ਤੋਂ ਬਾਅਦ ਭਾਰਤ ਅਤੇ ਦੱਖਣੀ ਅਫਰੀਕਾ ਦੀਆਂ ਮਹਿਲਾ ਕ੍ਰਿਕਟ ਟੀਮਾਂ ਦਰਮਿਆਨ ਇਕਲੌਤਾ ਟੈਸਟ ਮੈਚ ਖੇਡਿਆ ਗਿਆ, ਜਿਸ ਵਿੱਚ ਭਾਰਤੀ ਟੀਮ ਨੇ ਵੱਡੀ ਰਿਕਾਰਡ ਤੋੜ ਜਿੱਤ ਹਾਸਲ ਕੀਤੀ। ਭਾਰਤ ਦੀ ਮਹਿਲਾ ਕ੍ਰਿਕਟ ਟੀਮ ਨੇ ਇਸ ਮੈਚ ਵਿੱਚ ਦੱਖਣੀ ਅਫਰੀਕਾ ਨੂੰ 10 ਵਿਕਟਾਂ ਦੇ ਵੱਡੇ ਫਰਕ ਨਾਲ ਹਰਾ ਦਿੱਤਾ। ਭਾਰਤੀ ਸਲਾਮੀ ਬੱਲੇਬਾਜ਼ ਸ਼ੇਫਾਲੀ ਵਰਮਾ 205 ਦੌੜਾਂ ਅਤੇ ਸਮ੍ਰਿਤੀ ਮੰਦਾਨਾ 149 ਦੌੜਾਂ ਨੇ ਮਿਲ ਕੇ ਪਹਿਲੇ ਵਿਕਟ ਲਈ ਕੁੱਲ 292 ਦੌੜਾਂ ਦੀ ਇਤਿਹਾਸਕ ਭਾਈਵਾਲੀ ਕੀਤੀ, ਜੋ ਔਰਤਾਂ ਦੀ ਕ੍ਰਿਕਟ ਵਿੱਚ ਪਹਿਲੇ ਵਿਕਟ ਲਈ ਸਭ ਤੋਂ ਵੱਡੀ ਭਾਈਵਾਲੀ ਸਾਬਤ ਹੋਈ। ਚੇਨਈ ਦੇ M.A. Chidambaram stadium ਵਿੱਚ ਹੋਏ ਇਸ ਟੈਸਟ ਮੈਚ ਵਿੱਚ ਮਹਿਜ਼ 37 ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਸ਼ੇਫਾਲੀ ਵਰਮਾ ਅਤੇ ਸ਼ੁਭਾ ਸਤੀਸ਼ ਨੇ ਬੱਲੇਬਾਜ਼ੀ ਕਰਦਿਆਂ ਭਾਰਤ ਨੂੰ ਜਿੱਤ ਦੁਆਈ। ਪਹਿਲੀ ਪਾਰੀ ਵਿੱਚ ਦੋਹਰਾ ਸੈਂਕੜਾ ਲਾਉਣ ਵਾਲੀ ਬੱਲੇਬਾਜ਼ ਸ਼ੇਫਾਲੀ ਵਰਮਾ ਨੂੰ ਪਲੇਅਰ ਆਫ the match ਦਾ ਸਨਮਾਨ ਹਾਸਲ ਹੋਇਆ। ਇਸ ਤੋਂ ਇਲਾਵਾ ਇਸੇ ਮੈਚ ਵਿੱਚ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਔਰਤਾਂ ਦੀ ਟੈਸਟ ਕ੍ਰਿਕਟ ਵਿੱਚ ਹੁਣ ਤੱਕ ਦਾ ਇੱਕ ਪਾਰੀ ਦਾ ਸਭ ਤੋਂ ਵੱਡਾ ਟੀਮ ਸਕੋਰ ਵੀ ਖੜ੍ਹਾ ਕਰ ਦਿੱਤਾ। ਇਸ ਟੈਸਟ ਮੈਚ ਵਿੱਚ ਭਾਰਤੀ ਟੀਮ ਨੇ ਆਪਣੀ ਪਹਿਲੀ ਪਾਰੀ 603 ਦੌੜਾਂ ਦੇ ਸਕੋਰ ਉੱਤੇ ਐਲਾਨੀ, ਜੋ ਕਿ ਇੱਕ ਨਵਾਂ ਵਿਸ਼ਵ ਰਿਕਾਰਡ ਬਣਿਆ। ਇੱਕ ਰੋਜ਼ਾ ਮੈਚਾਂ ਅਤੇ ਟੈਸਟ ਮੈਚ ਤੋਂ ਬਾਅਦ ਹੁਣ ਭਾਰਤ ਅਤੇ ਦੱਖਣੀ ਅਫਰੀਕਾ ਦੀਆਂ ਮਹਿਲਾ ਕ੍ਰਿਕਟ ਟੀਮਾਂ ਦਰਮਿਆਨ 3 ਮੈਚਾਂ ਦੀ T20 ਲੜੀ ਵੀ ਖੇਡੀ ਜਾਣੀ ਹੈ। ਭਾਰਤ ਦੀ ਪੁਰਸ਼ ਕ੍ਰਿਕਟ ਟੀਮ ਦੇ ਆਉਂਦੇ ਦਿਨਾਂ ਦੇ ਮੈਚ ਸ਼ੁਰੂ ਹੋਣ ਲਈ ਤਿਆਰ ਨੇ ਅਤੇ ਇਸੇ ਤਹਿਤ ਜ਼ਿੰਬਾਬਵੇ ਖਿਲਾਫ T20 ਲੜੀ ਲਈ ਭਾਰਤੀ ਟੀਮ ਅਫਰੀਕੀ ਦੇਸ਼ ਪਹੁੰਚ ਗਈ ਹੈ। 5 ਮੈਚਾਂ ਦੀ ਦੁਵੱਲੀ ਲੜੀ ਦਾ ਪਹਿਲਾ ਮੈਚ 6 ਜੁਲਾਈ ਨੂੰ ਹਰਾਰੇ ਸਪੋਰਟਸ ਕਲੱਬ ਵਿੱਚ ਖੇਡਿਆ ਜਾਵੇਗਾ। ਲੜੀ ਦਾ ਆਖਰੀ T20 match 14 ਜੁਲਾਈ ਨੂੰ ਉਸੇ ਮੈਦਾਨ ਉੱਤੇ ਖੇਡਿਆ ਜਾਵੇਗਾ, ਜਿੱਥੇ ਸਾਰੇ 5 ਮੈਚ ਖੇਡੇ ਜਾਣੇ ਨੇ, ਭਾਵ ਹਰਾਰੇ ਵਿੱਚ ਹੀ ਸਾਰੇ ਮੈਚ ਹੋਣਗੇ।
ਭਾਰਤੀ ਕ੍ਰਿਕਟ ਕੰਟਰੋਲ ਬੋਰਡ ਯਾਨੀ ਕਿ BCCI ਨੇ ਜ਼ਿੰਬਾਬਵੇ ਲਈ ਰਵਾਨਾ ਹੋਣ ਵਾਲੇ ਖਿਡਾਰੀਆਂ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ, ਜਿਸ ਵਿੱਚ ਅਭਿਸ਼ੇਕ ਸ਼ਰਮਾ, ਮੁਕੇਸ਼ ਕੁਮਾਰ, ਰੁਤੂਰਾਜ ਗਾਇਕਵਾੜ, ਆਵੇਸ਼ ਖਾਨ, ਰਿਆਨ ਪਰਾਗ ਵਰਗੇ ਨੌਜਵਾਨ ਖਿਡਾਰੀ ਸ਼ਾਮਲ ਨੇ। ਨਾਲ ਹੀ ਇਸ ਦੌਰੇ ਦੌਰਾਨ ਭਾਰਤ ਦੇ ਮੁੱਖ ਕੋਚ, ਸਾਬਕਾ ਕ੍ਰਿਕਟਰ ਅਤੇ ਰਾਸ਼ਟਰੀ ਕ੍ਰਿਕਟ ਅਕੈਡਮੀ NCA ਦੇ ਮੁਖੀ VVS Lakshman ਵੀ ਹੋਣਗੇ। ਜਿੱਥੇ ਭਾਰਤ ਨੇ ਬੇਹੱਦ ਨੌਜਵਾਨ ਟੀਮ ਇਸ ਦੌਰੇ ਉੱਤੇ ਭੇਜੀ ਹੈ, ਉੱਥੇ ਹੀ ਮੇਜ਼ਬਾਨ ਟੀਮ ਜ਼ਿੰਬਾਬਵੇ ਨੇ 27 ਸਾਲ ਦੀ ਔਸਤ ਉਮਰ ਵਾਲੀ ਟੀਮ ਦੀ ਚੋਣ ਕੀਤੀ ਹੈ। ਜ਼ਿੰਬਾਬਵੇ ਲਈ ਤਜਰਬੇਕਾਰ ਖਿਡਾਰੀ 38 ਸਾਲਾ ਸਿਕੰਦਰ ਰਜ਼ਾ ਟੀਮ ਦੀ ਅਗਵਾਈ ਕਰਦੇ ਹੋਏ ਨਜ਼ਰ ਆਉਣਗੇ। ਕੁੱਲ 86 ਕੌਮਾਂਤਰੀ ਮੈਚਾਂ ਦੇ ਨਾਲ ਸਿਕੰਦਰ ਰਜ਼ਾ ਜ਼ਿੰਬਾਬਵੇ ਦਾ ਸਭ ਤੋਂ ਤਜਰਬੇਕਾਰ ਖਿਡਾਰੀ ਹੈ ਅਤੇ ਉਸ ਤੋਂ ਬਾਅਦ 29 ਸਾਲਾ ਲਿਊਕ ਜੋਂਗਵੇ ਦਾ ਨੰਬਰ ਆਉਂਦਾ ਹੈ, ਜਿਸ ਨੇ 63 ਮੈਚ ਖੇਡੇ ਨੇ। ਭਾਰਤ ਅਤੇ ਜ਼ਿੰਬਾਬਵੇ ਦਰਮਿਆਨ ਇਸ T20 ਲੜੀ ਦੇ ਮੈਚ ਭਾਰਤੀ ਸਮੇਂ ਮੁਤਾਬਕ ਦੁਪਹਿਰੇ 4:30 ਵਜੇ ਖੇਡੇ ਜਾਣਗੇ। ਹੁਣ ਗੱਲ ਕਰਦੇ ਹਾਂ ਸ਼ਤਰੰਜ ਦੀ ਖੇਡ ਦੀ, ਜਿਸ ਵਿੱਚ 5 ਵਾਰ ਦਾ ਵਿਸ਼ਵ ਚੈਂਪੀਅਨ ਵਿਸ਼ਵਨਾਥਨ ਆਨੰਦ ਸਪੇਨ ਦੇ ਲਿਓਨ ਮਾਸਟਰਸ ਦੇ ਫਾਈਨਲ ਵਿੱਚ ਸਪੇਨ ਦੇ ਜੈਮੇ ਸੈਂਟੋਸ ਲਤਾਸਾ ਨੂੰ 3-1 ਨਾਲ ਹਰਾ ਕੇ 10ਵੀਂ ਵਾਰ ਚੈਂਪੀਅਨ ਬਣਿਆ ਹੈ। ਵਿਸ਼ਵਨਾਥਨ ਆਨੰਦ ਨੇ ਇੱਥੇ ਆਪਣਾ ਪਹਿਲਾ ਖਿਤਾਬ 28 ਸਾਲ ਪਹਿਲਾਂ ਸੰਨ 1996 ਵਿੱਚ ਜਿੱਤਿਆ ਸੀ। ਇਸ ਟੂਰਨਾਮੈਂਟ ਵਿੱਚ ਵਿਸ਼ਵਨਾਥਨ ਆਨੰਦ, ਉਸ ਦੇ ਹਮਵਤਨ ਅਰਜੁਨ ਐਰੀਗੇਸੀ, ਬੁਲਗਾਰੀਆ ਦੇ ਵੈਸੇਲਿਨ ਟੋਪਾਲੋਵ ਅਤੇ ਲਤਾਸਾ ਨੇ ਹਿੱਸਾ ਲਿਆ। ਅਰਜੁਨ ਨੇ ਦੂਜੇ ਸੈਮੀਫਾਈਨਲ ਵਿੱਚ ਲਤਾਸਾ ਨੂੰ 2.5 ਦੇ ਮੁਕਾਬਲੇ 1.5 ਦੇ ਫਰਕ ਨਾਲ ਹਰਾ ਕੇ ਉਲਟਫੇਰ ਕੀਤਾ ਸੀ। ਦੂਜੇ ਬੰਨੇ ਇੱਕ ਹੋਰ ਮੁਕਾਬਲੇ ਤਹਿਤ ਭਾਰਤੀ ਗ੍ਰੈਂਡ ਮਾਸਟਰ ਆਰ ਪ੍ਰਗਨਾਨੰਦਾ ਤੀਜੇ ਗੇੜ ਵਿੱਚ ਹਮਵਤਨ ਡੀ ਗੁਕੇਸ਼ ਨਾਲ ਡਰਾਅ ਖੇਡਣ ਮਗਰੋਂ ਸੁਪਰਬੈਂਟ ਕਲਾਸਿਕ ਸ਼ਤਰੰਜ ਟੂਰਨਾਮੈਂਟ ਵਿੱਚ ਸਾਂਝੀ ਲੀਡ ਹਾਸਲ ਕਰਨ ਤੋਂ ਖੁੰਝ ਗਿਆ। ਆਰ ਪ੍ਰਗਨਾਨੰਦਾ ਪੰਜਵੇਂ ਗੇੜ ਵਿੱਚ ਇੱਕ ਵਾਰ ਫੇਰ ਚੰਗੀ ਸਥਿਤੀ ਵਿੱਚ ਹੋਣ ਦੇ ਬਾਵਜੂਦ ਅਮਰੀਕਾ ਦੇ ਵੈਸਲੀ ਸੋ ਖਿਲਾਫ ਜਿੱਤ ਦਰਜ ਕਰਨ ਵਿੱਚ ਨਾਕਾਮ ਰਿਹਾ ਅਤੇ ਉਸ ਦਾ ਇਹ ਮੈਚ ਵੀ ਡਰਾਅ ਉੱਤੇ ਖਤਮ ਹੋਇਆ। ਅਮਰੀਕਾ ਦਾ ਫੈਬੀਆਨੋ ਕਾਰੂਆਨਾ 3.5 ਅੰਕਾਂ ਨਾਲ ਸਿਖਰ ਉੱਤੇ ਕਾਬਜ਼ ਰਿਹਾ। ਵਿਸ਼ਵ ਚੈਂਪੀਅਨਸ਼ਿਪ ਦਾ ਚੈਲੰਜਰ ਡੀ ਗੁਕੇਸ਼ ਅਤੇ ਆਰ ਪ੍ਰਗਨਾਨੰਦਾ ਸਾਂਝੇ ਤੌਰ ਤੇ ਦੂਜੇ ਸਥਾਨ ਉੱਤੇ ਨਜ਼ਰ ਆਏ। ਇੱਕ ਵਾਰ ਫਿਰ ਸ਼ਤਰੰਜ ਦੇ ਕੌਮਾਂਤਰੀ ਮੰਚ ਉੱਤੇ ਭਾਰਤੀ ਖਿਡਾਰੀਆਂ ਦੀ ਪ੍ਰਭਾਵਸ਼ਾਲੀ ਹਾਜ਼ਰੀ ਦਰਜ ਹੋਈ ਹੈ।
ਭਾਰਤੀ ਗੋਲਫ ਦੇ ਖੇਤਰ ਵਿੱਚ ਇੱਕ ਵੱਡੀ ਤਬਦੀਲੀ ਅਤੇ ਨਿਯੁਕਤੀ ਹੋਈ ਹੈ ਅਤੇ ਇਸ ਦੇ ਤਾਰ ਕ੍ਰਿਕਟ ਨਾਲ ਵੀ ਜੁੜਦੇ ਨੇ। ਭਾਰਤ ਦੀ 1983 ਕ੍ਰਿਕਟ ਵਿਸ਼ਵ ਕੱਪ ਜੇਤੂ ਟੀਮ ਦੇ ਕਪਤਾਨ ਰਹੇ ਕਪਿਲ ਦੇਵ ਨੇ Professional Golf Tour of India ਯਾਨੀ ਕਿ PGTI ਦੇ ਨਵੇਂ ਪ੍ਰਧਾਨ ਵਜੋਂ ਅਹੁਦਾ ਸੰਭਾਲ ਲਿਆ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੋਲਫ ਦੇ ਸ਼ੌਕੀਨ 65 ਸਾਲਾ ਕਪਿਲ ਦੇਵ ਮੀਤ ਪ੍ਰਧਾਨ ਵਜੋਂ ਪਹਿਲਾਂ ਹੀ PGTI board ਦੇ ਮੈਂਬਰ ਸਨ ਅਤੇ ਹੁਣ ਉੱਪਰਲੇ ਅਹੁਦੇ ਲਈ ਉਹਨਾਂ ਦੀ ਚੋਣ ਸਰਬਸੰਮਤੀ ਨਾਲ ਹੋਈ ਹੈ। ਨਵੇਂ ਪ੍ਰਧਾਨ ਵਜੋਂ ਉਹ HR Srinivasan ਦੀ ਥਾਂ ਲੈਣਗੇ, ਜਿਨ੍ਹਾਂ ਦਾ ਕਾਰਜਕਾਲ ਖਤਮ ਹੋ ਗਿਆ। ਕਪਿਲ ਦੇਵ ਨੂੰ ਇੱਕ ਚੰਗੇ ਗੋਲਫ ਖਿਡਾਰੀ ਵਜੋਂ ਵੀ ਜਾਣਿਆ ਜਾਂਦਾ ਹੈ। ਉਹਨਾਂ ਆਪਣੇ ਨਵੇਂ ਅਹੁਦੇ ਬਾਰੇ ਕਿਹਾ ਕਿ PGTI ਦਾ ਪ੍ਰਧਾਨ ਬਣਨਾ ਉਹਨਾਂ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਉਹ ਪਿਛਲੇ ਕਈ ਸਾਲਾਂ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਨੇ। ਹੁਣ ਵੇਖਣਾ ਇਹ ਹੈ ਕਿ ਪ੍ਰਧਾਨ ਬਣਨ ਉਪਰੰਤ ਕਪਿਲ ਦੇਵ ਭਾਰਤੀ ਗੋਲਫ ਦੇ ਢਾਂਚੇ ਵਿੱਚ ਕੀ ਨਵਾਂ ਪ੍ਰਬੰਧ ਲਿਆਉਂਦੇ ਨੇ, ਕਿਉਂਕਿ ਭਾਰਤ ਅੰਦਰ ਗੋਲਫ ਦਾ ਦਾਇਰਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਹੁਣ ਗੱਲ ਕਰਦੇ ਹਾਂ ਟੈਨਿਸ ਦੀ ਖੇਡ ਵਿੱਚ ਪਿਛਲੇ ਦਿਨੀ ਹੋਏ ਤਾਜ਼ਾ ਮੁਕਾਬਲਿਆਂ ਦੀ, ਜਿਨ੍ਹਾਂ ਵਿੱਚ ਭਾਰਤ ਨਾਲ ਸੰਬੰਧਿਤ ਜੋ ਤਾਜ਼ਾ ਨਤੀਜੇ ਸਾਹਮਣੇ ਆਏ ਨੇ। ਇਸ ਤਹਿਤ ਉੱਚ ਦਰਜਾ ਪ੍ਰਾਪਤ ਰੋਹਨ ਬੋਪੰਨਾ ਅਤੇ ਮੈਥਿਊ ਐਬਡਨ ਦੀ ਜੋੜੀ ਨੂੰ ਸਿੰਚ ਟੈਨਿਸ ਚੈਂਪੀਅਨਸ਼ਿਪ ਦੇ ਕੁਆਟਰ ਫਾਈਨਲ ਵਿੱਚ ਰੂਸ ਅਤੇ ਅਮਰੀਕਾ ਦੇ ਕੈਰਨ ਖਾਚਾਨੋਵ ਅਤੇ ਟੇਲਰ ਫ੍ਰਿਟਸ ਦੀ ਜੋੜੀ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਟੈਨਿਸ ਟੂਰਨਾਮੈਂਟ ਵਿੱਚ 8ਵਾਂ ਦਰਜਾ ਹਾਸਲ ਖਾਚਾਨੋਵ ਅਤੇ ਫ੍ਰਿਟਸ ਦੀ ਜੋੜੀ ਨੇ ਭਾਰਤ ਆਸਟ੍ਰੇਲੀਆ ਦੇ ਰੋਹਨ ਬੋਪੰਨਾ ਅਤੇ ਮੈਥਿਊ ਐਬਡਨ ਦੀ ਜੋੜੀ ਨੂੰ 7-6 1 ਅਤੇ 7-6 3 ਦੇ ਫਰਕ ਨਾਲ ਮਾਤ ਦਿੱਤੀ। ਖਾਚਾਨੋਵ ਅਤੇ ਫ੍ਰਿਟਸ ਦੀ ਜੋੜੀ ਨੇ ਮੈਚ ਦੌਰਾਨ ਪੂਰੀ ਤਰ੍ਹਾਂ ਆਪਣਾ ਦਬਦਬਾ ਬਣਾਈ ਰੱਖਿਆ। ਇਸ ਤੋਂ ਪਹਿਲਾਂ ਰੋਹਨ ਬੋਪੰਨਾ ਅਤੇ ਮੈਥਿਊ ਐਬਡਨ ਦੀ ਜੋੜੀ ਨੇ ਆਸਟਰੀਆ ਦੇ ਅਲੈਗਜ਼ੈਂਡਰ ਐਰਲੇਅਰ ਅਤੇ ਲੂਕਾਸ ਮਿਡਲਰ ਦੀ ਜੋੜੀ ਨੂੰ 6-4 ਅਤੇ 6-4 ਨਾਲ ਹਰਾ ਕੇ ਇਸ ATP 500 grass court tournament ਦੇ ਕੁਆਟਰ ਫਾਈਨਲ ਵਿੱਚ ਜਗ੍ਹਾ ਬਣਾਈ ਸੀ, ਪਰ ਉਹ ਇਸ ਤੋਂ ਅੱਗੇ ਨਾ ਵੱਧ ਸਕੇ। ਪ੍ਰੋਗਰਾਮ ਦੇ ਅਖੀਰ ਵਿੱਚ ਹੁਣ ਇੱਕ ਝਾਤ ਪਾਉਂਦੇ ਹਾਂ ਟੈਨਿਸ ਦੀ ਖੇਡ ਵਿੱਚ ਇਸ ਵੇਲੇ ਚੱਲ ਰਹੇ ਸਾਲ ਦੇ ਪ੍ਰਮੁੱਖ grand slam tournament Wimbledon tennis ਦੇ ਤਾਜ਼ਾ ਨਤੀਜਿਆਂ ਉੱਤੇ। ਨਾਓਮੀ ਓਸਾਕਾ ਨੇ ਵਿੰਬਲਡਨ ਟੈਨਿਸ ਟੂਰਨਾਮੈਂਟ ਵਿੱਚ ਪਿਛਲੇ 6 ਸਾਲਾਂ ਵਿੱਚ ਆਪਣੀ ਪਹਿਲੀ ਜਿੱਤ ਦਰਜ ਕੀਤੀ, ਜਦੋਂ ਉਸਨੇ ਔਰਤਾਂ ਦੇ ਵਰਗ ਵਿੱਚ ਡਿਆਨ ਪੈਰੀ ਨੂੰ ਹਰਾਇਆ ਅਤੇ ਸਿੰਗਲਜ਼ ਗੇੜ ਦੇ ਦੂਜੇ ਦੌਰ ਵਿੱਚ ਜਗ੍ਹਾ ਬਣਾਉਣ ਵਿੱਚ ਸਫਲ ਰਹੀ। ਇਸ ਤੋਂ ਪਹਿਲਾਂ ਨਾਓਮੀ ਓਸਾਕਾ 5 ਸਾਲ ਤੱਕ ਵਿੰਬਲਡਨ ਟੂਰਨਾਮੈਂਟ ਵਿੱਚ ਨਹੀਂ ਸੀ ਖੇਡੀ।
ਨਾਓਮੀ ਓਸਾਕਾ ਨੇ ਪਹਿਲੇ ਦੌਰ ਦੇ ਸਖਤ ਮੁਕਾਬਲੇ ਵਿੱਚ ਡਿਆਨ ਪੈਰੀ ਨੂੰ 6-1, 1-6 ਅਤੇ 6-4 ਦੇ ਫਰਕ ਨਾਲ ਹਰਾਇਆ। ਇਸ ਸਾਲ ਜਨਵਰੀ ਮਹੀਨੇ ਵਿੱਚ ਵਾਪਸੀ ਤੋਂ ਪਹਿਲਾਂ 15 ਮਹੀਨੇ ਬਾਹਰ ਰਹੀ ਨਾਓਮੀ ਓਸਾਕਾ ਦੀ ਇਸ ਸਮੇਂ ਵਿਸ਼ਵ ਰੈਂਕਿੰਗ 113 ਹੈ, ਜਦਕਿ ਉਹ ਵਿਸ਼ਵ ਦੀ ਨੰਬਰ 1 ਖਿਡਾਰਨ ਵੀ ਰਹਿ ਚੁੱਕੀ ਹੈ। ਦੋ ਵਾਰ ਦੀ ਯੂਐਸ ਓਪਨ ਅਤੇ ਆਸਟ੍ਰੇਲੀਅਨ ਓਪਨ ਦੀ ਜੇਤੂ ਨਾਓਮੀ ਓਸਾਕਾ ਸਾਲ 2019 ਵਿੱਚ ਪਹਿਲੇ ਦੌਰ ਵਿੱਚ ਹਾਰ ਤੋਂ ਬਾਅਦ ਪਹਿਲੀ ਵਾਰ ਵਿੰਬਲਡਨ ਵਿੱਚ ਮੁਕਾਬਲਾ ਖੇਡ ਰਹੀ ਸੀ। ਇਸ ਤੋਂ ਪਹਿਲਾਂ ਕਈ ਵਾਰ ਗ੍ਰੈਂਡ ਸਲੈਮ ਜੇਤੂ ਅਰੀਨਾ ਸਬਾਲੈਂਕਾ ਅਤੇ ਵਿਕਟੋਰੀਆ ਅਜ਼ਾਰੈਂਕਾ ਨੇ ਟੂਰਨਾਮੈਂਟ ਤੋਂ ਹਟਣ ਦਾ ਫੈਸਲਾ ਕੀਤਾ ਸੀ। ਵਿੰਬਲਡਨ ਟੈਨਿਸ ਦੇ ਹੋਰਨਾਂ ਸਟਾਰ ਖਿਡਾਰੀਆਂ ਦੀ ਗੱਲ ਕਰੀਏ ਤਾਂ ਮੌਜੂਦਾ US open champion Coco Gauff, 2021 ਦੀ ਯੂਐਸ ਓਪਨ ਜੇਤੂ ਐਮਾ ਰਾਡੂਕਾਨ ਅਤੇ ਤਿੰਨ ਵਾਰ ਦੇ ਗ੍ਰੈਂਡ ਸਲੈਮ ਜੇਤੂ ਕਾਰਲੋਸ ਅਲਕਰਾਜ਼ ਵੀ ਆਪੋ ਆਪਣੀ ਜਿੱਤ ਦਰਜ ਕਰਨ ਵਿੱਚ ਸਫਲ ਰਹੇ। ਮੌਜੂਦਾ ਚੈਂਪੀਅਨ ਕਾਰਲਸ ਅਲਕਰਾਜ਼ ਨੇ ਪੁਰਸ਼ ਸਿੰਗਲਜ਼ ਵਿੱਚ ਐਸਟੋਨੀਆ ਦੇ ਕੁਆਲੀਫਾਇਰ ਮਾਰਕ ਲਾਯਾਹਲ ਨੂੰ 7-6, 7-5 ਅਤੇ 6-2 ਨਾਲ ਹਰਾ ਕੇ ਆਪਣੇ ਖਿਤਾਬੀ ਬਚਾਅ ਦੀ ਸਫਲ ਸ਼ੁਰੂਆਤ ਕੀਤੀ। ਕੋਕੋ ਗੌਫ ਨੇ ਕੈਰੋਲੀਨ ਡੋਲੇਹਾਈਡ ਨੂੰ 6-1 ਅਤੇ 6-2 ਨਾਲ ਹਰਾਇਆ, ਜਦਕਿ ਐਮਾ ਰਾਡੂਕਾਨ ਨੇ ਰੇਨਾਟਾ ਜਾਜ਼ਾਰੂਆ ਨੂੰ 7-6 ਅਤੇ 6-3 ਦੇ ਫਰਕ ਨਾਲ ਹਰਾਇਆ। ਇਸ ਦਰਮਿਆਨ ਗ੍ਰੇਟ ਬ੍ਰਿਟੇਨ ਦੇ ਖਿਡਾਰੀ ਐਂਡੀ ਮਰਰੇ ਸੱਟ ਕਾਰਨ ਸਿੰਗਲਜ਼ ਵਰਗ ਵਿੱਚ ਭਾਵੇਂ ਨਹੀਂ ਖੇਡੇ, ਪਰ ਇਸ ਗੱਲ ਦੀ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਉਹ ਡਬਲਜ਼ ਵਰਗ ਵਿੱਚ ਹਿੱਸਾ ਲੈ ਸਕਦੇ ਨੇ। ਕੁੱਲ ਮਿਲਾ ਕੇ ਮੁੱਖ ਗੇੜ ਵਿੱਚ ਹੁਣ ਵਿੰਬਲਡਨ ਦੇ ਮੁਕਾਬਲੇ ਜ਼ੋਰ ਫੜਨ ਲੱਗੇ ਨੇ। ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਪ੍ਰਮੁੱਖ ਖੇਡ ਮੁਕਾਬਲਿਆਂ ਅਤੇ ਸਰਗਰਮੀਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਅਗਲੇ ਅੰਕ ਵਿੱਚ ਤੁਹਾਡੇ ਲਈ ਨਵੇਂ ਹਫ਼ਤਾਵਾਰੀ ਖੇਡ ਵੇਰਵੇ ਅਤੇ ਖਿਡਾਰੀਆਂ ਅਤੇ ਨਤੀਜਿਆਂ ਦੀ ਸਾਰੀ ਤਾਜ਼ਾ ਜਾਣਕਾਰੀ ਲੈ ਕੇ ਇਸੇ ਤਰ੍ਹਾਂ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਅੱਜ ਦਾ ਪ੍ਰੋਗਰਾਮ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।